ਇਹ ਸਫ਼ਰ ਸ਼ੁਰੂ ਹੁੰਦਾ ਹੈ ਅਨੰਦਪੁਰ ਸਾਹਿਬ ਤੋਂ, ਗੁਰੂ ਗੋਬਿੰਦ ਸਿੰਘ ਮਾਰਗ। ਬੜਾ ਗੁਲਾਬੀ ਰੰਗ ਕੀਤਾ ਨੇ। ਇਹ ਜੈਪੁਰ ਦਾ ਭੁਲੇਖਾ ਤੇ ਨਹੀਂ ਪਾਊ ਰੋਪੜ ਨੂੰ ਕਿਤੇ? ਪਰ ਸੋਹਣਾ ਲੱਗਦਾ ਪਿਆ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਇਹ ਗੱਲਾਂ ਜ਼ਰੂਰ ਦੱਸਿਆ ਕਰੋ ਤੇ ਕਦੇ ਮੌਕਾ ਮਿਲੇ ਵਿਜ਼ਿਟ ਕਰਿਆ ਕਰੋ। ਰੋਪੜ ਕੋਈ ਆਪਣੇ ਤੋਂ ਬਹੁਤਾ ਦੂਰ ਨਹੀਂ ਹੈ। ਜੋ ਕਿਤਾਬਾਂ 'ਚ ਪੜ੍ਹਦੇ ਆ, ਉੱਥੇ ਵਿਜ਼ਿਟ ਕਰਕੇ ਵੇਖੀਏ, ਚੰਗੀ ਗੱਲ ਏ। ਤੇ ਇਸ ਟਿੱਬੀ ਦੇ ਉੱਤੋਂ ਸਾਰਾ ਰੋਪੜ ਸ਼ਹਿਰ ਵਿਖਾਈ ਦਿੰਦਾ। ਤੇ ਇਸ ਪਾਸੇ ਵੇਖੋ ਤੁਸੀਂ ਰੋਪੜ ਸ਼ਹਿਰ ਦਾ ਨਜ਼ਾਰਾ। ਇੰਨੀ ਉੱਚੀ ਥਾਂ ਤੇ ਤੇ ਸਭ ਤੋਂ ਪੁਰਾਣੀ ਥਾਂ ਤੇ ਖਲੋਤਾ ਮੈਂ ਰੋਪੜ ਦੀ। ਤੇ ਜਿਵੇਂ ਹੁਣ ਰੋਪੜ ਦੀ ਆਹ ਵਾਲੀ ਜਗ੍ਹਾ ਹੈ ਜਿੱਥੇ ਖੁਦਾਈ ਹੋਈ ਸੀ, ਇਹ ਵੇਖਣੀ ਹੁਣ ਆਪਾਂ। ਉਹ ਸਾਰਾ ਰੋਪੜ ਸ਼ਹਿਰ ਤੇ ਆ ਵਿੱਚ ਇੱਕ ਵੱਡਾ ਸਾਰਾ ਟਿੱਬਾ ਹੜੱਪਾ ਸੱਭਿਅਤਾ ਦੇ ਵੇਲੇ ਦਾ। ਤੇ ਇੱਥੇ ਤੁਹਾਨੂੰ ਇੱਕ ਨਜ਼ਾਰਾ ਦਿਖਾਉਣਾ ਮੈਂ, ਵੇਖੋ। ਵਾਪਸੀ ਵੇਲੇ ਆ ਸਾਰੀਆਂ ਹੋਲੇ ਮਹੱਲੇ ਲਈ ਟਰਾਲੀਆਂ ਕਿੱਧਰ ਜਾਣ ਡਈਆਂ ਨੇ, ਆਓ ਤੁਹਾਨੂੰ ਦਿਖਾਉਣਾ ਮੈਂ ਅੱਗੇ ਜਾ ਕੇ। ਸਰਸਾ ਨਦੀ ਦੇ ਕੰਢੇ ਤੇ ਬਣਿਆ ਗੁਰਦੁਆਰਾ ਪਰਿਵਾਰ ਵਿਛੋੜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਨੰਦਪੁਰ ਸਾਹਿਬ ਦੇ ਵਿੱਚ ਚਾਰ ਪੰਜ ਦਿਨ ਆਪਣੇ ਬੜੇ ਵਧੀਆ ਲੱਗੇ ਨੇ ਤੇ ਹੋਲੇ ਮਹੱਲੇ ਦੇ ਰੰਗ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਏ। ਹੁਣ ਪਲਾਨ ਥੋੜ੍ਹਾ ਜਿਹਾ ਚੇਂਜ ਏ ਵੀ ਇੱਕ ਤੇ ਕਿਸਾਨ ਮੇਲਾ ਆ ਰਿਹਾ ਪੀ ਏ ਯੂ ਦਾ, ਉੱਥੇ ਜਾਣਾ ਇੱਕੀ ਤੇ ਬਾਈ ਤਰੀਕ ਨੂੰ, ਤੇ ਉਸ ਤੋਂ ਬਾਅਦ ਬੁੱਕ ਫੇਅਰ ਪੰਜਾਬੀ ਯੂਨੀਵਰਸਿਟੀ ਤੇ ਉਨੱਤੀ ਤਰੀਕ ਨੂੰ ਕਰਤਾਰਪੁਰ ਦਾ ਪ੍ਰੋਗਰਾਮ ਬਣਾਇਆ ਹੋਇਆ, ਪਾਕਿਸਤਾਨ ਕਹਿ ਲਈਏ ਵੀ ਉੱਥੇ ਜਾਣਾ। ਇਸ ਕਰਕੇ ਆਉਣ ਵਾਲੇ ਚਾਰ ਪੰਜ ਦਿਨਾਂ ਤੱਕ ਆਪਾਂ ਤੁਹਾਨੂੰ ਮਿਲਾਂਗੇ ਰੋਪੜ, ਮੋਰਿੰਡਾ, ਬੱਸੀ ਪਠਾਣਾ, ਸ੍ਰੀ ਫਤਿਹਗੜ੍ਹ ਸਾਹਿਬ। ਵੀਡੀਓ ਇਹ ਆ ਜਾਣੀ ਹੈ ਰਾਹ ਵਾਲੀਆਂ, ਤੇ ਫਿਰ ਇੱਕੀ ਬਾਈ ਤਰੀਕ ਦਾ ਜਿਹੜਾ ਲੁਧਿਆਣੇ ਦਾ ਪੀ ਏ ਯੂ ਮੇਲਾ, ਉਹਦੀ ਵੀਡੀਓ ਆਏਗੀ। ਤੇ ਫਿਰ ਆਪਣਾ ਜਿਹੜਾ ਅਗਲਾ ਸਫ਼ਰ ਹੈ ਉਹ ਆਪਾਂ ਦਸ ਕੁ ਦਿਨ ਤੱਕ ਇਸ ਪਾਸੇ ਦੁਬਾਰਾ ਗੜ੍ਹਸ਼ੰਕਰ ਤੋਂ ਹੁਸ਼ਿਆਰਪੁਰ ਵਾਲਾ ਸਫ਼ਰ ਸਾਰਾ ਸ਼ੁਰੂ ਕਰ ਦੇਣਾ। ਨਿਕਲਿਆ ਤੇ ਮੈਂ ਬੜੇ ਟਾਈਮ ਨਾਲ ਸਾਂ, ਪਰ ਭੀੜ ਅੱਜ ਵੀ ਹੈਗੀ ਹੈ ਭਾਈ, ਟ੍ਰੈਫਿਕ ਹੈ ਸੜਕਾਂ ਤੇ, ਵਾਪਸ ਜਾ ਰਹੀ ਹੈ ਸੰਗਤ। ਇੱਥੇ ਮਿੰਡਵਾ ਪਿੰਡ ਆਪਣੇ ਵੀਰ ਨੂੰ ਮਿਲ ਕੇ ਜਾਣਾ, ਜਿਹਦੇ ਕੋਲ ਮੈਂ ਰਹਿੰਦਾ ਸੀ ਦੋ ਸਾਲ। ਇੰਨਾ ਕੁ ਜ਼ਿਆਦਾ ਸ਼ਾਂਤਮਈ ਤੇ ਮੈਂ ਕਹਿੰਦਾ ਸੋਹਣਾ ਇਲਾਕਾ ਨਾ। ਉਹ ਮਗਰਲੇ ਪਾਸੇ ਪਪੂਲਰਾਂ ਦੇ ਪਿੰਡ ਨਿੱਕਾ ਜਿਹਾ ਮਿੰਡਵਾ ਆ, ਸਾਹਮਣੇ ਕੱਚੀ ਪਹਾੜੀ ਜਿਹੀ ਹੁੰਦੀ ਸੀ, ਤੇ ਉਹ ਪਰਲੇ ਪਾਸੇ ਵੇਖੋ ਪਹਾੜ ਦਿਖਦੇ ਨੇ, ਸ਼ਿਵਾਲਿਕ ਪਹਾੜੀਆਂ, ਤੇ ਇਹਦੇ ਪਰਲੇ ਪਾਸੇ ਨਹਿਰਾਂ ਪੈ ਜਾਂਦੀਆਂ ਕਿਲੋਮੀਟਰ ਅੱਗੇ ਜਾ ਕੇ ਨਾ। ਤੇ ਇੰਨਾ ਕੁ ਸੋਹਣਾ ਲੱਗਦਾ ਜਿਵੇਂ ਦੂਰ ਕਿਸੇ ਜੰਗਲ ਬੀਆਬਾਨ ਚ ਆ ਜਾਂਦੇ ਆ, ਹਰਿਆਲੀ ਪੂਰੀ। ਸੋ ਮੈਂ ਸੁਭਾਗਾ ਸਮਝਦਾ ਆਪਣੇ ਆਪ ਨੂੰ, ਮੈਨੂੰ ਇੱਥੇ ਰਹਿਣ ਦਾ ਮੌਕਾ ਮਿਲਿਆ ਵੀਰ ਦੇ ਕੋਲ। ਇਹ ਸਾਡੇ ਵੱਡੇ ਵੀਰ ਜੀ ਬੰਟੀ ਜੀ, ਬੜੀ ਨੇਕ ਰੂਹ ਹੈ ਤੇ ਛੋਟੇ ਵੀਰਾਂ ਵਾਂਗੂ ਰੱਖਿਆ ਵੀਰ ਨੇ ਦੋ ਸਾਲ, ਤੇ ਅੱਜ ਮਿਲੇ ਵੀਰ ਨੂੰ।
ਮਿਲੇ ਤੁਸੀਂ, ਬਹੁਤ ਵਧੀਆ ਲੱਗਿਆ ਜੀ।
ਚੰਗਾ ਜੀ, ਚੰਗਾ ਜੀ। ਬਰਫੀ ਨਾਲ ਪੀ ਲਈਏ ਚਾਹ ਤੇ ਚਲੋ ਫਿਰ ਹੁਣ ਆਪਾਂ ਚੁੱਕੀਏ ਬੈਗ ਬੂਗ ਆਪਣੇ, ਚੱਲੀਏ।
ਅਨੰਦਪੁਰ ਸਾਹਿਬ ਦੇ ਇਸ ਇਲਾਕੇ ਨੂੰ ਅਗਰ ਆਪਾਂ ਹਰੀਆਂ ਹਰੀਆਂ ਨਹਿਰਾਂ ਦਾ ਵੀ ਸ਼ਹਿਰ ਕਹਿ ਦਈਏ ਨਾ, ਕਿਆ ਹੀ ਬਾਤਾਂ ਨੇ ਬਈ। ਇੱਥੇ ਸ਼ਾਮ ਨੂੰ ਕਿਸੇ ਨੂੰ ਪੁੱਛੀਦਾ ਕਿੱਧਰ ਚੱਲਿਆ, ਕਹਿੰਦਾ ਨਹਿਰਾਂ ਵੱਲ। ਤੇ ਆਹ ਪੁਲ ਵੇਖ ਲਓ, ਬਿਲਕੁਲ ਨਾ ਪਾਣੀ ਨੂੰ ਹੱਥ ਲੱਗ ਜਾਂਦਾ ਇੱਥੇ। ਇਹ ਨਹਿਰ ਜਾਂਦੀ ਵੀ ਇਸ ਪਾਸੇ ਨੂੰ। ਪਿੰਡ ਕੋਟਲੇ ਦੇ ਕੋਲ ਖਲੋਤੇ ਆ ਆਪਾਂ, ਕੋਟਲਾ ਪਾਵਰ ਹਾਊਸ, ਤੇ ਚਾਹ ਪੀਣ ਰੁਕੇ ਸੀ ਇੱਥੇ। ਹੁਣ ਆਪਾਂ ਫਿਰ ਅੱਗੇ ਚੱਲਦੇ ਹਾਂ, ਕੀਰਤਪੁਰ ਸਾਹਿਬ ਤੋਂ ਹੁੰਦੇ ਹੋਏ ਰੋਪੜ ਪਹੁੰਚਦੇ ਹਾਂ। ਇਹ ਸਾਹਮਣੇ ਪੁਲ ਹੈ ਜੀ, ਪੁਲ ਤੋਂ ਇਧਰੋਂ ਖੱਬੇ ਪਾਸੇ ਹੋ ਜਾਂਗੇ ਤੇ ਮਨਾਲੀ ਪਹੁੰਚ ਜਾਂਗੇ। ਸਾਹਮਣੇ ਰੋਡ ਆਪਣਾ ਉਹੀ ਚੰਡੀਗੜ੍ਹ ਕਹਿ ਲਓ, ਦਿੱਲੀ ਕਹਿ ਲਓ, ਰੂਪਨਗਰ। ਤੇ ਪੁਲ ਦੇ ਪਰਲੇ ਪਾਸੇ ਜਾ ਕੇ ਸੱਜੇ ਪਾਸੇ ਗੁਰਦੁਆਰਾ ਪਤਾਲਪੁਰੀ ਸਾਹਿਬ, ਕੀਰਤਪੁਰ ਸਾਹਿਬ। ਇਹ ਕੀਰਤਪੁਰ ਸਾਹਿਬ ਤੋਂ ਪਹਿਲਾਂ ਇਧਰੋਂ ਰੋਪੜ ਵਾਲੀ ਸਾਈਡ ਤੋਂ ਹੁੰਦਾ ਇੱਕ ਪੁਲ, ਤੇ ਇੱਥੇ ਤੁਹਾਨੂੰ ਇੱਕ ਨਜ਼ਾਰਾ ਦਿਖਾਉਣਾ ਮੈਂ, ਦੇਖੋ। ਤੇ ਇਹ ਨਹੀਂ ਇਕੱਲੇ ਅੰਗਰੇਜ਼ ਹੀ ਨਜ਼ਾਰੇ ਲੈਂਦੇ ਨੇ ਬੀਚਾਂ ਦੇ ਉੱਤੇ, ਮੌਕਾ ਮਿਲਣਾ ਚਾਹੀਦਾ। ਪੰਜਾਬੀ ਕਿਹੜਾ ਘੱਟ ਨੇ। ਆਹ ਹੋਲੇ ਮਹੱਲੇ ਵਾਲੀਆਂ ਸਾਰੀਆਂ ਟਰਾਲੀਆਂ, ਸਣੇ ਟਰੈਕਟਰ ਟਰਾਲੀਆਂ ਤੇ ਉਹ ਨਹਿਰਾਂ ਦੇ ਵਿੱਚ ਤਾਰੀਆਂ ਨੇ। ਮਤਲਬ ਇੱਥੇ ਨਾ ਦਰਿਆ ਟਾਈਪ ਜਿਹਾ ਜਿਵੇਂ ਕਹਿ ਲਾਂ ਮੈਂ, ਖੁੱਲਾ ਜਿਹਾ ਬਣ ਜਾਂਦਾ। ਉਹ ਵੇਖ ਲਓ, ਨਾਲੇ ਤੇ ਤਾਰੀਆਂ ਲੱਗ ਰਹੀਆਂ ਨੇ, ਨਾਲੇ ਸਣੇ ਟਰੈਕਟਰ ਟਰਾਲੀਆਂ। ਇਹ ਸਾਰੇ ਹੋਲੇ ਮਹੱਲੇ ਵਾਲੇ ਜੇ ਵਾਪਸੀ ਵੇਲੇ। ਔਰ ਰੋਡ ਰਹਿ ਗਿਆ ਦੂਰ ਮਾੜਾ ਜਿਹਾ, ਇੱਥੇ ਆਏ ਆ ਆਪਾਂ ਕਿਉਂਕਿ ਆ ਨਜ਼ਾਰਾ ਤੁਹਾਨੂੰ ਦਿਖਾਉਣਾ ਕਿ ਇਸ ਪਾਸੇ ਖੇਤੀ ਜਿਹੜੀ ਹੁੰਦੀ ਹੈ ਨਾ, ਜਿਵੇਂ ਆ ਸਰੋਂ ਹੈ, ਵੇਖੋ ਕਿਵੇਂ ਫਲ ਨਾਲ ਲੱਦੀ ਪਈ ਹੈ, ਤੇ ਵਿਚਾਲੇ ਪਪੂਲਰ ਨੇ ਆ ਸਾਰੇ। ਵੇਖੋ ਕਿ ਤੁਸੀਂ ਜੇ ਕਣਕ ਵੀ ਬੀਜੀ ਹੈ ਇਸ ਪਾਸੇ ਤੇ ਇਹਦੇ ਵਿੱਚ ਵੀ ਪਪੂਲਰ ਲਾਏ ਨੇ। ਰੋਪੜ ਦੇ ਅੱਧ ਤੋਂ ਲੈ ਕੇ ਅੱਗੇ ਅਨੰਦਪੁਰ ਸਾਹਿਬ ਤੱਕ ਪਰਲੇ ਪਾਸੇ ਚਲੇ ਜਾਈਏ, ਨੂਰਪੁਰ ਬੇਦੀ ਵਾਲਾ ਸਾਰਾ ਇਲਾਕਾ ਨਾ, ਇਹ ਇੱਥੇ ਵੀਰ ਮੇਰੇ ਪਪੂਲਰ ਦੀ ਖੇਤੀ ਬਹੁਤ ਕਰਦੇ ਨੇ। ਜ਼ਮੀਨ ਤਾਕਤ ਵਾਲੀ ਹੈ, ਪਾਣੀ ਉੱਤੇ ਨੇ ਤੇ ਉਹ ਪਹਾੜਾਂ ਤੋਂ ਖੁਰ-ਖੁਰ ਕੇ ਆਉਂਦੇ ਨੇ ਜਿਹੜੇ ਖਣਿਜ ਪਦਾਰਥ, ਤੇ ਜ਼ਮੀਨ ਨੂੰ ਹੋਰ ਜ਼ਿਆਦਾ ਉਪਜਾਊ ਬਣਾਉਂਦੇ ਨੇ। ਇਹਦੇ ਨਾਲ ਇੱਕ ਚੀਜ਼ ਹੋਰ ਹੈ ਕਿ ਬਹੁਤੇ ਪੱਧਰੇ ਖੇਤ ਨਹੀਂ ਮਿਲਣਗੇ ਤੁਹਾਨੂੰ ਇੱਧਰ। ਆ ਤੇ ਆਪਾਂ ਥੋੜਾ ਜਿਹਾ ਨਾ ਵੀਹ ਕੁ ਕਿਲੋਮੀਟਰ ਆ ਗਏ ਆ ਅਨੰਦਪੁਰ ਸਾਹਿਬ ਤੋਂ, ਤਾਂ ਕਰਕੇ ਤੁਹਾਨੂੰ ਥੋੜੇ ਕਿੱਲੇ, ਦੋ ਦੋ ਕਿੱਲਿਆਂ ਦੇ ਖੇਤ ਪੱਧਰੇ ਮਿਲ ਰਹੇ ਨੇ। ਨਹੀਂ ਤੇ ਆਮ ਕਰਕੇ ਛੋਟੇ ਛੋਟੇ ਹਿੱਸੇ ਹੁੰਦੇ ਨੇ, ਜਿਵੇਂ ਕੋਈ ਦੋ ਕਨਾਲ ਦਾ ਖੇਤ ਹੈ, ਕਨਾਲ ਦਾ ਖੇਤ ਹੈ, ਮਤਲਬ ਜਿਵੇਂ ਉੱਚਾ ਨੀਵਾਂ ਉੱਚਾ ਨੀਵਾਂ, ਉਸੇ ਤਰ੍ਹਾਂ ਹੀ। ਇਹ ਬੜਾ ਵਧੀਆ ਲੱਗਾ ਮੈਨੂੰ ਸੀਨ ਵੇਖ ਕੇ, ਕਿਉਂਕਿ ਮੈਨੂੰ ਤਾਂ ਚਾਰ ਪੰਜ ਸਾਲ ਹੋ ਗਏ ਵਹਿੰਦੇ ਨੂੰ। ਵਿੱਚ ਸਰੋਂ ਬੀਜੀ ਹੈ ਤੇ ਵੇਖੋ ਫਲ ਵਧੀਆ ਪਿਆ ਪੂਰਾ, ਤੇ ਪਪੂਲਰ ਵਿੱਚ ਜ਼ਰੂਰ ਲਾਣੇ ਨੇ ਜਿਹੜੀ ਵੀ ਫਸਲ ਲਾਉਣੀ ਹੈ। ਇਸ ਪਾਸੇ ਵੇਖੋਗੇ ਭਾਵੇਂ ਵਿੱਚ ਕਣਕ ਬੀਜੀ ਹੈ, ਕਣਕ ਵੀ ਬਹੁਤ ਸੋਹਣੀ ਖੜੀ ਹੈ, ਤੇ ਪਪੂਲਰ ਮੇਰੇ ਵੀਰ ਬਹੁਤ ਲਾਉਂਦੇ ਨੇ ਇੱਧਰ। ਜ਼ਮੀਨਾਂ ਚੰਗੀਆਂ ਨੇ ਪਰ ਪੱਧਰ ਘੱਟ ਨੇ ਤੇ ਪਾਣੀ ਉੱਤੇ ਹੈ। ਪਹਾੜਾਂ ਚੋਂ ਖਣਿਜ ਪਦਾਰਥ ਜਦੋਂ ਮੀਂਹ ਮੂੰਹ ਪੈਂਦੇ ਨੇ, ਉਹ ਸਾਰੇ ਇੱਧਰ ਵਿੱਚ ਮਿੱਟੀ ਦੇ ਨਾਲ ਰਲ ਜਾਂਦੇ ਨੇ ਤੇ ਬੜੀ ਵਧੀਆ, ਬੜਾ ਸੁਹਾਵਣਾ ਜਿਹਾ ਮੌਸਮ ਹੁੰਦਾ ਇੱਧਰ। ਪਾਣੀ ਉੱਤੇ ਨੇ, ਇੰਜਣ ਵਾਲੇ ਬੋਰ ਵੀ ਆਪਾਂ ਨੂੰ ਵਿਖਾਈ ਦਿੰਦੇ ਨੇ ਤੇ ਸ਼ੁਕਰ ਹੈ, ਵਧੀਆ ਐਵੇਂ ਦੀ ਖੇਤੀ ਹੁੰਦੀ ਰਵੇ। ਤੇ ਇੱਥੇ ਹੁਣ ਸਾਹਮਣੇ ਹੈਗਾ ਜੀ ਗੁਰਦੁਆਰਾ ਪਰਿਵਾਰ ਵਿਛੋੜੇ ਨੂੰ ਜਾਂਦਾ ਰਾਹ, ਤੇ ਆਪਾਂ ਇੱਧਰੋਂ ਹੋ ਜਾਂਦੇ ਆ, ਅਗਲੇ ਪਾਸੇ ਫਿਰ ਨਿਕਲ ਕੇ ਰੋਪੜ ਵਾਲੇ ਪਾਸੇ ਪੈ ਜਾਂਗੇ।
Sarsa ਨਦੀ ਦੇ ਕੰਢੇ ਤੇ ਬਣਿਆ ਗੁਰਦੁਆਰਾ ਪਰਿਵਾਰ ਵਿਛੋੜਾ, ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਗੁਰੂ ਜੀ ਦੇ ਪਰਿਵਾਰ ਨਾਲ ਵਿਛੜ ਗਏ ਸੀ। ਕਰੋ ਜੀ ਦਰਸ਼ਨ, ਪਰ ਆਪਾਂ ਚੱਲੀਏ ਅੱਗੇ। ਗੁਰਦੁਆਰੇ ਮੱਥਾ ਟੇਕਣ ਤੋਂ ਬਾਅਦ ਆਪਾਂ ਪਰਲੇ ਪਾਸੇ ਵੱਡੇ ਰੋਡ ਨਾ ਪੈ ਕੇ ਆਪਾਂ ਇਸ ਪਾਸੇ ਜਾਣਾ। ਬੜਾ ਸੋਹਣਾ ਰਾਹ, ਤੇ ਅੱਗੇ ਜਾ ਕੇ ਆਪਾਂ ਨੂੰ ਵੱਡੇ ਰੋਡ ਤੇ ਚੜ੍ਹ ਦੇਗਾ। ਇਸ ਰਾਹ ਜਾਵਾਂਗੇ ਆਪਾਂ ਬਿਲਕੁਲ ਸ਼ਾਂਤੀ। ਇਹ ਸਫ਼ਰ ਸ਼ੁਰੂ ਹੁੰਦਾ ਹੈ ਅਨੰਦਪੁਰ ਸਾਹਿਬ ਤੋਂ, ਗੁਰੂ ਗੋਬਿੰਦ ਸਿੰਘ ਮਾਰਗ। ਇਹ ਸਤੰਭ ਕੱਲਾ ਸਫੈਦੀ ਕਰਕੇ ਛੱਡਤਾ, ਉੱਤੇ ਲਿਖੇ ਨੇ ਅੱਖਰ, ਲੇਕਿਨ ਚਿੱਟਾ ਰੰਗ ਹੋਣ ਕਰਕੇ ਵਿਖਾਈ ਨਹੀਂ ਦੇ ਰਹੇ। ਪਰਲੇ ਪਾਸੇ ਲਿਖਿਆ ਇਤਿਹਾਸ। ਵੈਸੇ ਇਹ ਗੁਰੂ ਗੋਬਿੰਦ ਸਿੰਘ ਮਾਰਗ ਤੇ ਅਨੰਦਪੁਰ ਸਾਹਿਬ ਤੋਂ ਲੈ ਕੇ ਤਲਵੰਡੀ ਸਾਬੋ ਤੱਕ ਇਹ ਰਾਹ ਦੇ ਉੱਤੇ ਇਹੋ ਜਿਹੇ ਸਤੰਭ, ਮੀਨਾਰ, ਥੰਮ ਜਿਹੜੇ ਨੇ ਉਹ ਲਾਏ ਗਏ ਨੇ। ਟਾਈਮ ਤੇ ਆਈ ਹੈ ਗੱਡੀ ਵੀ ਹੈ। ਹੈਂ, ਗੱਡੀ ਨਹੀਂ, ਇਹ ਤਾਂ ਕੁਝ ਹੋਰ ਹੀ ਸੀ। ਇਹ ਰੋਪੜ ਦੇ ਲਾਗੇ ਲੰਗਰ ਲੱਗਾ ਹੋਲੇ ਮਹੱਲੇ ਨੂੰ ਸਮਰਪਿਤ, ਪਿੰਡ ਦੁੱਗਰੀ। ਤੇ ਮੈਂ ਕਹਿੰਦਾ ਪੰਜਾਬ ਦੀ ਕੀ ਰੀਸ ਕਰਾਂਗੇ ਆਪਾਂ, ਜਾਂਦੇ ਰਾਹੀਆਂ ਨੂੰ ਵੰਨ ਸੁਵੰਨੇ ਲੰਗਰ ਰੋਡ ਦੇ ਉੱਤੇ। ਸਾਲ ਦੇ ਵਿੱਚ ਫਿਰ ਕਿੰਨੇ ਕੁ ਪ੍ਰੋਗਰਾਮ ਅਸੀਂ ਮਨਾ ਲੈਂਦੇ ਆ। ਰੋਪੜ ਤੇ ਪਹੁੰਚ ਗਏ ਆਪਾਂ ਹੁਣ। ਲੈ ਵੀ ਰੋਪੜ ਦਾ ਰੇਲਵੇ ਸਟੇਸ਼ਨ ਬੜਾ ਗੁਲਾਬੀ ਰੰਗ ਕੀਤਾ ਨੇ। ਇਹ ਜੈਪੁਰ ਦਾ ਭੁਲੇਖਾ ਤੇ ਨਹੀਂ ਪਾਊ ਰੋਪੜ ਨੂੰ ਕਿਤੇ, ਪਰ ਸੋਹਣਾ ਲੱਗਦਾ ਪਿਆ। ਐਤਵਾਰ ਦਾ ਦਿਨ ਹੈ, ਸਾਰੀਆਂ ਦੁਕਾਨਾਂ ਬਾਜ਼ਾਰ ਬੰਦ ਨੇ। ਵੇਖੋ ਕਿੱਡੀ ਸ਼ਾਨਦਾਰ ਇਮਾਰਤ ਹੈ ਕਾਲਜ ਦੀ। ਐਸਟੈਬਲਿਸ਼ ਉੱਨੀ ਸੌ ਪੰਤਾਲੀ ਚ ਹੈ। ਉਹ ਸਾਹਮਣੇ ਲਿਖਿਆ ਉੱਨੀ ਸੌ ਇਕਵੰਜਾ। ਇਸ ਗੱਲ ਦਾ ਨਹੀਂ ਹੁਣ ਪਤਾ ਲੱਗ ਰਿਹਾ, ਜਿਹੜਾ ਇੱਥੋਂ ਦਾ ਕੋਈ ਸਟੂਡੈਂਟ ਹੈ ਭਾਈ ਉਹ ਦੱਸੇ ਵੀ ਉੱਨੀ ਸੌ ਇਕਵੰਜਾ ਤੇ ਪੰਤਾਲੀ ਚ ਕੀ ਫਰਕ ਹੈ। ਕਾਲਜ ਦੇ ਬਿਲਕੁਲ ਪਰਲੇ ਪਾਸੇ ਤੁਸੀਂ ਵੇਖੋਗੇ ਹੋਸਟਲ। ਹੋਸਟਲ ਉੱਨੀ ਸੌ ਬਵੰਜਾ ਚ ਬਣਿਆ ਜੀ। ਆ ਪਿੱਛੇ ਕਾਲਜ ਰਹਿ ਗਿਆ। ਕਾਲਜ ਦੇ ਨਾਲ ਹੀ ਇੱਧਰ ਆਰਕੀਓਲੋਜੀਕਲ ਮਿਊਜ਼ੀਅਮ ਹੈ ਰੋਪੜ, ਕਿਉਂਕਿ ਰੋਪੜ ਸਿੰਧੂ ਘਾਟੀ ਦੀ ਸੱਭਿਅਤਾ ਦਾ ਵੀ ਸਥਾਨ ਰਿਹਾ ਨਾ। ਅੱਗੇ ਸੰਘੋਲ ਵੀ ਚੱਲਾਂਗੇ ਆਪਾਂ। ਤੇ ਇਹ ਚੰਗੀ ਗੱਲ ਹੈ ਕਿ ਫਰਾਈਡੇ ਕਲੋਜ਼ ਲਿਖਿਆ, ਦੇਖਦੇ ਅੰਦਰ ਜਾ ਕੇ। ਇੱਥੋਂ ਹੋਣੀ ਐਂਟਰੀ। ਲਓ ਜੀ, ਪੰਜ ਰੁਪਈਏ ਲੱਗੀ ਹੈ ਟਿਕਟ ਅੰਦਰ ਜਾਣ ਦੀ। ਤੇ ਜਿਹੜੀ ਆਪਾਂ ਸਾਰੇ ਪੜ੍ਹਦੇ ਰਹੇ ਆ ਸਿੰਧੂ ਘਾਟੀ ਦੀ ਸੱਭਿਅਤਾ ਤੇ ਹੜੱਪਾ ਤੇ ਮੋਹਿੰਜੋਦਾੜੋ ਵਿੱਚ ਜਦੋਂ ਖੁਦਾਈ ਹੋਈ ਸੀ, ਇਹਦੇ ਅੰਦਰ ਹੁਣ ਉਹ ਸਮੇਂ ਦੇ ਸਾਰੇ ਅਵਸ਼ੇਸ਼ ਨੇ ਜਿਹੜੇ ਕੋਈ ਖਿਡੌਣੇ ਨੇ, ਔਜ਼ਾਰ ਨੇ, ਭਾਂਡੇ ਢਿੰਡੇ, ਬਰਤਨ, ਚਾਟੀਆਂ ਜਿਹੜੇ ਵੀ ਯੂਜ਼ ਹੁੰਦੇ ਸੀ। ਮਤਲਬ ਹੈਰਾਨਗੀ ਦੀ ਗੱਲ ਹੈ ਵੀ ਰੋਪੜ ਦੇ ਲਾਗੇ ਇੱਕ ਟਿੱਬੇ ਦੀ ਖੁਦਾਈ ਹੋਈ, ਉੱਥੋਂ ਚੱਲਿਆ ਕੰਮ ਉੱਨੀ ਸੌ ਤੀਹ ਪੈਂਤੀ ਤੋਂ ਤੇ ਉੱਨੀ ਸੌ ਬਵੰਜਾ ਪਚਵੰਜਾ ਦੇ ਲਾਗੇ ਇੱਥੇ ਖੁਦਾਈ ਹੁੰਦੀ ਏ। ਕੋਟਲਾ ਨਿਹੰਗ ਖਾਂ ਹੁੰਦੀ ਏ। ਇਹ ਉੱਚਾ ਪਿੰਡ ਸੰਘੋਲ ਆਉਂਦਾ ਅੱਗੇ ਜਾ ਕੇ ਫਤਿਹਗੜ੍ਹ ਸਾਹਿਬ ਦੇ ਕੋਲ। ਇੱਥੇ ਵੀ ਵੇਖਣੇ ਚਾਹੀਦੇ ਸਾਰੇ ਉਹ ਬਰਤਨ, ਮਿੱਟੀ ਮੁੱਟੀ ਦੇ ਭਾਂਡੇ ਜਿਹੜੇ ਆਪਾਂ ਕਿਤਾਬਾਂ ਕੁਤੂਬਾਂ 'ਚ ਪੜ੍ਹਦੇ ਰਹੇ ਹਾਂ ਵੀ ਉਹਨਾਂ ਨੂੰ ਫਲਾਣੀ ਧਾਤ ਦਾ ਗਿਆਨ ਹੈਗਾ ਸੀ, ਫਲਾਣੀ ਦਾ ਨਹੀਂ ਸੀ, ਫਲਾਣੇ ਜਾਨਵਰ ਨੂੰ ਜਾਣਦੇ ਸਨ।
ਕਿਵੇਂ ਉਹ ਸਾਰੀ ਸੱਭਿਅਤਾ ਖਤਮ ਹੋ ਗਈ ਹੈ। ਅੱਗੇ ਕੋਸ਼ਿਸ਼ ਕਰਦੇ ਹਾਂ, ਉਹ ਜਿਹੜਾ ਟਿੱਬਾ ਵੱਡਾ ਸਾਰਾ ਜਿੱਥੇ ਮਤਲਬ ਖੁਦਾਈ ਹੋਈ ਸੀ, ਦੇਖਦੇ ਹਾਂ ਉੱਥੇ ਕੀ ਅੱਜ ਕੱਲ੍ਹ। ਇਹ ਆਹ ਚੀਜ਼ ਹੈ ਜੀ, district Ropar Punjab, ancient site Ropar, ਪੁਰਾਣੀ ਪ੍ਰਾਚੀਨ ਜਿੱਥੇ ਖੁਦਾਈ ਹੋਈ ਸੀ ਤੇ ਅੱਜ ਵੀ ਉਸ ਟਿੱਬੀ ਨੂੰ ਥੋੜ੍ਹਾ ਹੋਰ ਤਰ੍ਹਾਂ ਬਣਾ ਕੇ ਰੱਖਿਆ ਗਿਆ। ਚਲੋ ਅੰਦਰ ਚੱਲ ਕੇ ਵੇਖਦੇ ਹਾਂ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪਿੰਡਾਂ 'ਚ ਵੱਸਦੇ ਲੋਕਾਂ ਨੂੰ ਇਹ ਗੱਲ ਸਮਝਾਣੀ ਕਿ ਇੱਕ ਸੱਭਿਅਤਾ ਹੁੰਦੀ ਸੀ ਐਵੇਂ ਸਿੰਧ ਨਦੀ ਦੇ ਕਿਨਾਰੇ, ਪਾਕਿਸਤਾਨ ਦੇ ਵਿੱਚ ਹੜੱਪਾ ਤੇ ਮੋਹਿੰਜੋਦਾੜੋ ਜਿੱਥੋਂ ਸ਼ੁਰੂ ਹੋਇਆ ਕੰਮ ਖੁਦਾਈ ਦਾ, ਤੇ ਆਪਣੇ ਹਰਿਆਣੇ 'ਚ ਵੀ ਇੱਧਰ ਰਾਜਸਥਾਨ, ਪੰਜਾਬ 'ਚ ਸਾਰੇ ਜਗ੍ਹਾ ਸਾਰੇ ਥਾਂ ਇਸ ਤਰ੍ਹਾਂ ਪਾਏ ਗਏ ਨੇ। ਆਹ ਜਿਹੜੀ ਟਿੱਬੀ ਆਪਾਂ ਚੜ੍ਹਨੇ ਆ ਨਾ ਭਾਈ, ਇਹ ਹੜੱਪਾ ਦੇ ਵੇਲਿਆਂ ਦੀ ਜਦੋਂ ਖੁਦਾਈ ਹੋਈ, ਇਹ ਕੋਈ ਬਹੁਤੀ ਪੁਰਾਣੀ ਗੱਲ ਨਹੀਂ ਹੈ, ਵੀਹਵੀਂ ਸਦੀ ਦੀ ਗੱਲ ਹੈ। ਤੇ ਇਸ ਪਾਸੇ ਵੇਖੋ ਤੁਸੀਂ ਰੋਪੜ ਸ਼ਹਿਰ ਦਾ ਨਜ਼ਾਰਾ, ਇੰਨੀ ਉੱਚੀ ਥਾਂ ਤੇ ਤੇ ਸਭ ਤੋਂ ਪੁਰਾਣੀ ਥਾਂ ਤੇ ਖਲੋਤਾ ਮੈਂ ਰੋਪੜ ਦੀ। ਤੇ ਕਿੱਥੇ ਆ ਮੈਂ ਇਸ ਟਾਈਮ? ਆ ਜਿਹੜਾ ਸਿੰਧੂ ਘਾਟੀ ਦੀ ਸੱਭਿਅਤਾ ਵੇਲੇ ਜਿਹੜਾ ਪੰਜਾਬ ਦਾ ਸੈਂਟਰ ਸੀ ਰੋਪੜ, ਇੱਧਰ ਸੰਘੋਲ ਅੱਗੇ ਹਰਿਆਣੇ 'ਚ ਵੀ ਹੈ ਜਗ੍ਹਾ, ਤੇ ਉੱਥੇ ਜਿੱਥੇ ਖੁਦਾਈ ਹੋਈ ਸੀ ਇਹ ਉਹ ਟਿੱਬੀ ਹਾਲੇ ਤੱਕ ਰੱਖੀ ਉਸ ਤਰ੍ਹਾਂ ਹੀ ਵੀ, ਮਤਲਬ ਪੁੱਟਦੇ ਗਏ ਤੇ ਥੱਲਿਓਂ ਚੀਜ਼ਾਂ ਨਿਕਲਦੀਆਂ ਗਈਆਂ। ਸੱਭਿਅਤਾ ਇੱਕ ਜਿਉਂਦੀ ਜਾਗਦੀ ਸੀ, ਉੱਥੋਂ ਦੇ ਲੋਕਾਂ ਨੂੰ ਬੜਾ ਰਹਿਣ ਸਹਿਣ ਦਾ ਚੱਜ ਸੀ, ਵੱਲ ਸੀ। ਫਿਲਹਾਲ ਦਰਵਾਜ਼ੇ ਤੇ ਇੱਧਰੋਂ ਬੰਦ ਹੀ ਨੇ, ਦੇਖਦੇ ਹਾਂ ਅਗਲੇ ਪਾਸੇ ਕਿਤੇ ਰਾਹ ਹੋਇਆ ਤੇ। ਇਹਦਾ ਕੋਈ ਪਤਾ ਨਹੀਂ ਲੱਗਦਾ ਪਿਆ ਮਸੀਤ ਜਿਹੀ ਦਾ ਵੀ ਕਿੱਧਰੋਂ ਕੋਈ ਬੂਹਾ ਦਰਵਾਜ਼ਾ ਹੈ ਵੀ ਰੱਖਿਆ ਕਿ ਨਹੀਂ ਇਹਦਾ, ਕਿ ਆਲੇ ਦੁਆਲੇ ਪਰਕਰਮਾ ਕਰਕੇ। ਇੱਕ ਉਹ ਵਾਲੀ ਜਗ੍ਹਾ ਵੀ ਏ, ਉੱਥੇ ਵੀ ਜਾ ਕੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਏ। ਲੈ ਘੁੰਮਦੇ ਘੁਮਾਉਂਦੇ ਇੱਧਰ ਆ ਗਏ ਆ। ਆਹ ਦਰਵਾਜ਼ਾ ਤੇ ਖੁੱਲ੍ਹਾ, ਇਹ ਨਹੀਂ ਪਤਾ ਵੀ ਅੰਦਰੋਂ ਖੁੱਲ੍ਹਾ ਕਿ ਨਹੀਂ। ਹੁਣ ਵੇਖੀ ਵਾਲਾ ਲਾ ਕੇ ਬੰਦ ਏ, ਇਹ ਵੇਲਾ ਸਾਰੇ ਪਾਸੇ ਬੰਦ ਏ। ਉਹ ਮਸੀਤ ਜੀ ਦੇ ਇਸ ਪਾਸੇ ਆਪਾਂ ਆਏ ਆ, ਵਾਹ ਵੱਡਾ ਸਾਰਾ ਟਿੱਬਾ ਏ। ਇੱਧਰ ਤੇ ਕੰਮ ਜੰਗਲ ਬੇਲੇ ਵਾਲਾ ਹੀ ਏ। ਲੈ ਇੱਧਰ ਫੇਰ ਜੰਦਰੇ ਲਾਏ ਨੇ। ਬੰਦਾ ਪੁੱਛੇ ਵੀ ਇਹਨੂੰ ਜੇ ਖੋਲ ਵੀ ਦੋਗੇ ਤੇ ਅੱਗੇ ਜਾ ਕੇ ਕਿਹੜਾ ਇੱਟਾਂ ਚੁੱਕ ਕੇ ਲੈ ਚਲਾ ਕੋਈ ਬੰਦਾ। ਚੱਲ ਨੇੜੇ ਜਾ ਕੇ ਬੰਦਾ ਹੋਰ ਵੇਖ ਲੈਂਦਾ ਨਮੂਨਾ। ਖੈਰ ਆ ਹੁਣ ਜਗ੍ਹਾ ਇਹ ਬਣਾਈ ਨਹੀਂ ਗਈ, ਉਸ ਵੇਲੇ ਦੀ ਜਗ੍ਹਾ ਹੈ ਟਿੱਬੀ। ਸਿੰਧੂ ਘਾਟੀ ਦੀ ਸੱਭਿਅਤਾ ਹੜੱਪਾ ਤੇ ਮੋਹਿੰਜੋਦਾੜੋ ਪਾਕਿਸਤਾਨ ਦੇ ਵਿੱਚ ਨੇ, ਤੇ ਇੱਧਰ ਪੰਜਾਬ 'ਚ, ਹਰਿਆਣੇ 'ਚ, ਰਾਜਸਥਾਨ 'ਚ, ਗੁਜਰਾਤ ਦੇ ਵਿੱਚ ਕਾਫੀ ਜਗ੍ਹਾ ਤੇ ਕਈ ਜਗ੍ਹਾਵਾਂ ਮਿਲੀਆਂ ਜਿਨ੍ਹਾਂ ਨੂੰ ਖੋਦਿਆ ਗਿਆ ਤੇ ਉਸੇ ਸੱਭਿਅਤਾ ਨਾਲ ਮਿਲਦੀਆਂ ਜੁਲਦੀਆਂ ਚੀਜ਼ਾਂ ਪਾਈਆਂ ਗਈਆਂ। ਇਸ ਟਾਈਮ ਮੈਂ ਜਿਹੜੀ ਟਿੱਬੀ ਤੇ ਖੜਾ ਨਾ, ਇਹ ਟਿੱਬੀ ਹੈਗੀ ਏ ਆਪਣੀ ਰੋਪੜ ਸ਼ਹਿਰ ਦੇ ਵਿੱਚ, ਜਿਹੜੀ ਕਿ ਯਾਨੀ ਕਿ ਖੁਦਾਈ ਵਾਲੀ ਜਗ੍ਹਾ। ਇੱਥੋਂ ਜੋ ਸਮਾਨ ਖੋਦਿਆ ਗਿਆ, ਲੋਕ ਵੱਸਦੇ ਸੀ ਇੱਥੇ ਵੀ। ਤੇ ਕੀ ਐਸਾ ਕਾਰਨਾਮਾ ਹੋਇਆ ਕਿ ਉੱਤੇ ਮਿੱਟੀ ਮਿੱਟੀ ਪੈ ਗਈ, ਸਾਰੀ ਉਹ ਸੱਭਿਅਤਾ ਦੱਬੀ ਗਈ। ਤੇ ਜਦੋਂ ਪਹੁੰਚਿਆ ਇਸ ਪਾਸੇ, ਮੈਂ ਕਿਹਾ ਕੋਈ ਛੋਟਾ ਮੋਟਾ ਖੂਹ ਹੋਏਗਾ। ਬੱਲੇ ਬੱਲੇ, ਇੱਧਰ ਵੇਖੋ ਜਾਲ ਪਿਆ, ਥੱਲੇ ਕੁਝ ਵਿਖਾਈ ਨਹੀਂ ਦੇ ਰਿਹਾ। ਉਹਦੇ ਇਸ ਪਾਸੇ ਆ ਕੇ ਆ ਥੱਲੇ ਪੌੜੀਆਂ ਜਾਂਦੀਆਂ, ਤੇ ਇਹਨੂੰ ਵੇਖੋ, ਬਾਕੀ ਚੀਜ਼ਾਂ ਨੂੰ ਤੇ ਮਾਰੇ ਨੇ ਜੰਦਰੇ ਤੇ ਇਹਨੂੰ ਚੰਗੀ ਤਰ੍ਹਾਂ ਕੰਡਿਆਲੀ ਤਾਰ ਨਾਲ ਨੂੜਿਆ ਏ। ਦੱਸੋ ਵੀ ਇਹ ਕੀ ਚੀਜ਼ ਏ? ਹੁਣ ਇਹ ਕੀ ਚੀਜ਼ ਹੋ ਸਕਦੀ ਏ ਬਈ? ਕਿਤੇ ਕੋਈ ਨਿਸ਼ਾਨ ਨਹੀਂ। ਇਹਨਾਂ ਨੇ ਪੂਰਾ ਸਸਪੈਂਸ ਬਣਾ ਕੇ ਰੱਖਿਆ ਏ ਵੀ ਅਸੀਂ ਭਾਵੇਂ ਖੁਦਾਈ ਕਰ ਵੀ ਲਈਏ, ਤੁਸੀਂ ਫਿਰ ਵੀ ਖੋਦਦੇ ਚਲੇ ਜਾਓ। ਤੇ ਜਿਹੜੇ ਮਿਊਜ਼ੀਅਮ 'ਚ ਖੜਿਆ ਸੀ, ਉੱਥੇ ਯਾਨੀ ਕਿ ਚੀਜ਼ਾਂ ਰੱਖੀਆਂ ਨੇ ਜਿਹੜੀਆਂ ਅੰਦਰੋਂ ਕੋਈ ਮਿਲੀਆਂ ਸੀ, ਖਿਡੌਣੇ, ਔਜ਼ਾਰ, ਖੇਤੀ ਖੂਤੀ ਦੇ ਕੋਈ ਸੰਦ ਭਾਂਡੇ, ਘਰਾਂ 'ਚ ਵਰਤਣ ਵਾਲੀਆਂ ਚੀਜ਼ਾਂ। ਕਈ ਧਾਤਾਂ ਦੀ ਉਹਨਾਂ ਨੂੰ ਸਮਝ ਹੈ ਸੀ, ਕਈਆਂ ਦੀ ਨਹੀਂ ਸੀ, ਲੇਕਿਨ ਘਰ ਬਣਾਉਣ ਦੀ ਉਹਦੇ ਵਰਗੀ ਕਹਿੰਦੇ ਵੀ ਤਕਨੀਕ ਬਹੁਤ ਜ਼ਿਆਦੀ ਸੀ ਉਸ ਸਮੇਂ ਵੀ, ਜਦੋਂ ਕੋਈ ਲੇਜ਼ਰ ਲੂਜ਼ਰ ਕੁਝ ਨਹੀਂ ਸੀ ਹੁੰਦੇ, ਉਦੋਂ ਵੀ ਢਲਾਣਾ ਢਲੂਣਾ ਪੂਰੀਆਂ ਐਨ ਵਧੀਆ ਰੱਖੀਆਂ ਹੁੰਦੀਆਂ ਸੀ। ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਇਹ ਗੱਲਾਂ ਜ਼ਰੂਰ ਦੱਸਿਆ ਕਰੋ ਤੇ ਕਦੇ ਮੌਕਾ ਮਿਲੇ ਵਿਜ਼ਿਟ ਕਰਿਆ ਕਰੋ। ਰੋਪੜ ਕੋਈ ਆਪਣੇ ਤੋਂ ਬਹੁਤਾ ਦੂਰ ਨਹੀਂ ਹੈ। ਜੋ ਕਿਤਾਬਾਂ 'ਚ ਪੜ੍ਹਦੇ ਆ, ਉੱਥੇ ਵਿਜ਼ਿਟ ਕਰਕੇ ਵੇਖੀਏ, ਚੰਗੀ ਗੱਲ ਏ। ਆਹ ਹੈ ਜੀ ਸਾਰਾ ਰੋਪੜ ਸ਼ਹਿਰ, ਮਾਰੋ ਝਾਤੀ ਕੇਰਾਂ। ਚਲੋ ਜੀ, ਆ ਵੀ ਜਗ੍ਹਾ ਵੇਖ ਲਈ, ਚੰਗਾ ਲੱਗਾ। ਹੁਣ ਆਪਾਂ ਚੱਲਦੇ ਆਂ ਰੋਪੜ ਹੈੱਡ ਵਾਲੇ ਪਾਸੇ, ਗੁਰਦੁਆਰਾ ਟਿੱਬੀ ਸਾਹਿਬ, ਤੇ ਉੱਥੇ ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਲਾਰਡ ਵਿਲੀਅਮ ਬੈਂਟਿੰਕ ਨਾਲ ਕੋਈ ਸਮਝੌਤਾ ਹੋਇਆ, ਉਹ ਜਗ੍ਹਾ ਤੁਹਾਨੂੰ ਵਿਖਾਉਂਦੇ ਆ, ਉਹ ਵੀ ਵੇਖਣ ਵਾਲੀ ਹੈ ਬਈ। ਰੋਪੜ ਹੈੱਡ ਬਹੁਤ ਨਜ਼ਾਰੇ ਵਾਲੀ ਥਾਂ।